ਐਸਐਸਪੀ ਸਾਹਿਬ ਫਰੀਦਕੋਟ ਮੈਡਮ ਪ੍ਰਗਿਆ ਜੈਨ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ, ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਚਾਈਨਾ ਡੋਰ ਆ ਜਿਹੜੀ, ਉਹ 'ਤੇ ਬਿਲਕੁਲ ਪਾਬੰਦੀ ਲਗਾਈ ਗਈ ਹੈ। ਕਿਸੇ ਵੀ ਦੁਕਾਨਦਾਰ ਨੂੰ ਚਾਈਨਾ ਡੋਰ ਵੇਚਣ ਦੀ ਇਜਾਜ਼ਤ ਨਹੀਂ ਹੈ। ਤੇ ਇਸ ਵਾਰੀ ਇਹ ਵੀ ਦੁਬਾਰਾ ਮੈਂ ਇੱਕ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰਨਿੰਗ ਦੇਣੀ ਚਾਹੁੰਦਾ ਵੀ ਜਿਹੜੇ ਇਹ ਇਸ ਦਾ ਇਸਤੇਮਾਲ ਕਰਦੇ ਆ ਚਾਈਨਾ ਡੋਰ ਦਾ, ਇਸ 'ਤੇ ਵੀ ਅਸੀਂ ਪੂਰਨ ਤੌਰ 'ਤੇ ਪਾਬੰਦੀ ਲਾਈ ਹੈ। ਜਿਹੜਾ ਵੀ ਅਸੀਂ ਡਰੋਨ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਨਿਗਾਹ ਰੱਖ ਰਹੇ ਹਾਂ ਕਿ ਪੂਰੀ ਨਜ਼ਰ ਹੈ ਸਾਡੀ। ਅਸੀਂ ਸਾਰਿਆਂ ਦੀ ਛੱਤਾਂ 'ਤੇ ਜਾ ਕੇ ਟੀਮਾਂ ਬਣਾਈਆਂ, ਅਸੀਂ ਇਹਨਾਂ ਨੂੰ ਚੈੱਕ ਕਰਾਂਗੇ ਤੇ ਜਿਹੜਾ ਵੀ ਸਾਨੂੰ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਵੀ ਫੜਿਆ ਗਿਆ, ਉਸ ਦੇ ਖਿਲਾਫ ਵੀ ਅਸੀਂ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਾਂਗੇ। ਇਸੇ ਕਾਰਵਾਈ ਤਹਿਤ ਐਸਐਸਪੀ ਸਾਹਿਬ ਜੀ ਦੇ ਹਦਾਇਤਾਂ ਮੁਤਾਬਕ ਅਸੀਂ ਕੱਲ੍ਹ ਸੰਨੀ ਪੁੱਤਰ ਉਪਿੰਦਰ ਸ਼ਾਹ, ਜਿਹੜਾ ਕਿ ਠਾੜੇ ਕੇ ਗਵਾੜ ਦਾ ਇੱਥੇ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਅਸੀਂ 22 ਗੱਟੂ ਹੈ ਜਿਹੜੇ ਬਰਾਮਦ ਕੀਤੇ ਹੈ ਤੇ ਇਸ ਦੇ ਖਿਲਾਫ ਮੁਕੱਦਮਾ ਅਸੀਂ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆ ਰਹੇ ਹਾਂ। ਅਸੀਂ ਇਹ ਵੀ ਪਤਾ ਕਰਨਾ ਵੀ ਇਹ ਜਿਹੜੇ ਲੈ ਕੇ ਕਿੱਥੋਂ ਆਇਆ। ਇਸ ਤੋਂ ਇਲਾਵਾ ਜਿਹੜੇ ਪੋਲਿਊਸ਼ਨ ਬੋਰਡ ਹੈ, ਉਹਨਾਂ ਨੂੰ ਵੀ ਸਪੈਸ਼ਲੀ ਇਸ ਬਾਰੇ ਪੰਜਾਬ ਸਰਕਾਰ ਵੱਲੋਂ ਇੰਸਟਰਕਸ਼ਨ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਕਿ ਜਿਹੜਾ ਵੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਦੇਵੇਗਾ, ਚਾਹੇ ਉਹ ਵੇਚਣ ਵਾਲਾ ਹੋਵੇ ਤੇ ਚਾਹੇ ਉਹ ਇਸ ਦਾ ਇਸਤੇਮਾਲ ਕਰਨ ਵਾਲਾ ਹੋਵੇ, ਜੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ ਤਾਂ ਇੱਕ ਟੋਲ ਫ੍ਰੀ ਨੰਬਰ ਵੀ ਜਿਹੜੇ ਉਹ ਦਿੱਤੇ ਗਏ ਆ ਤੇ ਇਹਨਾਂ ਨੂੰ ਵਾਜਬ ਜਿਹੜਾ ਇਨਾਮ ਜਿਹੜਾ ਉਹ ਅਨਾਉਂਸ ਕੀਤਾ ਗਿਆ ਹੈ ਤੇ ਇਹਨਾਂ ਦਾ ਨਾਮ ਵੀ ਜਿਹੜਾ ਗੁਪਤ ਰੱਖਿਆ ਜਾਵੇਗਾ। ਸਾਡੇ ਜਿਹੜੇ ਮੋਬਾਈਲ ਨੰਬਰ ਆ, ਸਾਰਿਆਂ ਨੂੰ ਪਤਾ ਹੈ, ਜੇ ਕੋਈ ਵੀ ਵਿਅਕਤੀ ਜਾਂ ਲੜਕਾ ਜਾਂ ਬੱਚਾ ਕੋਈ ਵੀ ਇਸ ਦਾ ਇਸਤੇਮਾਲ ਕਰਦਾ ਤਾਂ ਸਾਨੂੰ ਉਹਦੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ। ਤੇ ਮੈਂ ਵਾਰਨਿੰਗ ਦਿੰਦਾ ਕੋਟਕਪੂਰਾ ਨਿਵਾਸੀਆਂ ਦੇ ਜਿਹੜੇ ਕਿ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਆ ਵੀ ਉਹ ਇਸ ਵਾਰੀ ਇਸ ਤਰ੍ਹਾਂ ਦੀ ਵਰਤੋਂ ਇਹਨਾਂ ਦੀ ਨਾ ਕਰਨ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇ।
ਨਾਬਾਲਗ ਬੱਚੇ ਆ ਜੋ ਇਹਨੂੰ ਚਾਈਨਾ ਡੋਰ ਨੂੰ ਵਰਤਦੇ ਆ, ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਵੇਗੀ?
ਉਹਨਾਂ ਤੇ ਅਸੀਂ ਜਿਹੜਾ ਵੀ ਨਾਬਾਲਗ ਬੱਚੇ ਆ, ਜਿਹੜੇ ਛੋਟੇ ਬੱਚੇ ਆ, ਜਿਹੜੇ ਇਹਨਾਂ ਦਾ ਇਸਤੇਮਾਲ ਕਰਨਗੇ, ਉਹਨਾਂ ਦੇ ਮਾਪਿਓ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਐਸਐਸਪੀ ਸਾਹਿਬ ਫਰੀਦਕੋਟ ਮੈਡਮ ਪ੍ਰਗਿਆ ਜੈਨ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ, ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਚਾਈਨਾ ਡੋਰ ਆ ਜਿਹੜੀ, ਉਹ 'ਤੇ ਬਿਲਕੁਲ ਪਾਬੰਦੀ ਲਗਾਈ ਗਈ ਹੈ। ਕਿਸੇ ਵੀ ਦੁਕਾਨਦਾਰ ਨੂੰ ਚਾਈਨਾ ਡੋਰ ਵੇਚਣ ਦੀ ਇਜਾਜ਼ਤ ਨਹੀਂ ਹੈ। ਤੇ ਇਸ ਵਾਰੀ ਇਹ ਵੀ ਦੁਬਾਰਾ ਮੈਂ ਇੱਕ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਾਰਨਿੰਗ ਦੇਣੀ ਚਾਹੁੰਦਾ ਵੀ ਜਿਹੜੇ ਇਹ ਇਸ ਦਾ ਇਸਤੇਮਾਲ ਕਰਦੇ ਆ ਚਾਈਨਾ ਡੋਰ ਦਾ, ਇਸ 'ਤੇ ਵੀ ਅਸੀਂ ਪੂਰਨ ਤੌਰ 'ਤੇ ਪਾਬੰਦੀ ਲਾਈ ਹੈ। ਜਿਹੜਾ ਵੀ ਅਸੀਂ ਡਰੋਨ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਨਿਗਾਹ ਰੱਖ ਰਹੇ ਹਾਂ ਕਿ ਪੂਰੀ ਨਜ਼ਰ ਹੈ ਸਾਡੀ। ਅਸੀਂ ਸਾਰਿਆਂ ਦੀ ਛੱਤਾਂ 'ਤੇ ਜਾ ਕੇ ਟੀਮਾਂ ਬਣਾਈਆਂ, ਅਸੀਂ ਇਹਨਾਂ ਨੂੰ ਚੈੱਕ ਕਰਾਂਗੇ ਤੇ ਜਿਹੜਾ ਵੀ ਸਾਨੂੰ ਚਾਈਨਾ ਡੋਰ ਦਾ ਇਸਤੇਮਾਲ ਕਰਦਾ ਵੀ ਫੜਿਆ ਗਿਆ, ਉਸ ਦੇ ਖਿਲਾਫ ਵੀ ਅਸੀਂ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਾਂਗੇ। ਇਸੇ ਕਾਰਵਾਈ ਤਹਿਤ ਐਸਐਸਪੀ ਸਾਹਿਬ ਜੀ ਦੇ ਹਦਾਇਤਾਂ ਮੁਤਾਬਕ ਅਸੀਂ ਕੱਲ ਸੰਨੀ ਪੁੱਤਰ ਉਪਿੰਦਰ ਸ਼ਾਹ, ਜਿਹੜਾ ਕਿ ਠਾੜੇ ਕੇ ਗਵਾੜ ਦਾ ਇੱਥੇ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਅਸੀਂ 22 ਗੱਟੂ ਹੈ ਜਿਹੜੇ ਬਰਾਮਦ ਕੀਤੇ ਹੈ ਤੇ ਇਸ ਦੇ ਖਿਲਾਫ ਮੁਕੱਦਮਾ ਅਸੀਂ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆ ਰਹੇ ਹਾਂ। ਅਸੀਂ ਇਹ ਵੀ ਪਤਾ ਕਰਨਾ ਵੀ ਇਹ ਜਿਹੜੇ ਲੈ ਕੇ ਕਿੱਥੋਂ ਆਇਆ। ਇਸ ਤੋਂ ਇਲਾਵਾ ਜਿਹੜੇ ਪੋਲਿਊਸ਼ਨ ਬੋਰਡ ਹੈ, ਉਹਨਾਂ ਨੂੰ ਵੀ ਸਪੈਸ਼ਲੀ ਇਸ ਬਾਰੇ ਪੰਜਾਬ ਸਰਕਾਰ ਵੱਲੋਂ ਇੰਸਟਰਕਸ਼ਨ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਕਿ ਜਿਹੜਾ ਵੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਦੇਵੇਗਾ, ਚਾਹੇ ਉਹ ਵੇਚਣ ਵਾਲਾ ਹੋਵੇ ਤੇ ਚਾਹੇ ਉਹ ਇਸ ਦਾ ਇਸਤੇਮਾਲ ਕਰਨ ਵਾਲਾ ਹੋਵੇ, ਜੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ ਤਾਂ ਇੱਕ ਟੋਲ ਫ੍ਰੀ ਨੰਬਰ ਵੀ ਜਿਹੜੇ ਉਹ ਦਿੱਤੇ ਗਏ ਆ ਤੇ ਇਹਨਾਂ ਨੂੰ ਵਾਜਬ ਜਿਹੜਾ ਇਨਾਮ ਜਿਹੜਾ ਉਹ ਅਨਾਉਂਸ ਕੀਤਾ ਗਿਆ ਹੈ ਤੇ ਇਹਨਾਂ ਦਾ ਨਾਮ ਵੀ ਜਿਹੜਾ ਗੁਪਤ ਰੱਖਿਆ ਜਾਵੇਗਾ। ਸਾਡੇ ਜਿਹੜੇ ਮੋਬਾਈਲ ਨੰਬਰ ਆ, ਸਾਰਿਆਂ ਨੂੰ ਪਤਾ ਹੈ, ਜੇ ਕੋਈ ਵੀ ਵਿਅਕਤੀ ਜਾਂ ਲੜਕਾ ਜਾਂ ਬੱਚਾ ਕੋਈ ਵੀ ਇਸ ਦਾ ਇਸਤੇਮਾਲ ਕਰਦਾ ਤਾਂ ਸਾਨੂੰ ਉਹਦੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ। ਤੇ ਮੈਂ ਵਾਰਨਿੰਗ ਦਿੰਦਾ ਕੋਟਕਪੂਰਾ ਨਿਵਾਸੀਆਂ ਦੇ ਜਿਹੜੇ ਕਿ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਆ ਵੀ ਉਹ ਇਸ ਵਾਰੀ ਇਸ ਤਰ੍ਹਾਂ ਦੀ ਵਰਤੋਂ ਇਹਨਾਂ ਦੀ ਨਾ ਕਰਨ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇ।
ਨਾਬਾਲਗ ਬੱਚੇ ਆ ਜੋ ਇਹਨੂੰ ਚਾਈਨਾ ਡੋਰ ਨੂੰ ਵਰਤਦੇ ਆ, ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਵੇਗੀ?
ਉਹਨਾਂ ਤੇ ਅਸੀਂ ਜਿਹੜਾ ਵੀ ਨਾਬਾਲਗ ਬੱਚੇ ਆ, ਜਿਹੜੇ ਛੋਟੇ ਬੱਚੇ ਆ, ਜਿਹੜੇ ਇਹਨਾਂ ਦਾ ਇਸਤੇਮਾਲ ਕਰਨਗੇ, ਉਹਨਾਂ ਦੇ ਮਾਪਿਓ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।